ਖਾਨ ਸਾਹਿਬ ਦੇ ਪਿਤਾ ਇਕਬਾਲ ਮੁਹੰਮਦ ਦਾ ਹੋਇਆ ਦਿਹਾਂਤ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਿਹਾ ਇਹ ਕਪੂਰਥਾਲਾ ਦੇ ਪਿੰਡ ਬੰਡਾਲ ਦੀਆਂ ਤਸਵੀਰਾਂ ਜੋ ਕਿ ਸਪਰਸ਼ਿਤ ਗਾਇਕ ਖਾਨ ਸਾਹਿਬ ਦਾ ਜੱਦੀ ਪਿੰਡ ਹੈ ਤੇ ਮਾਤਾ ਪਿਤਾ ਵੀ ਉੱਥੇ ਹੀ ਰਹਿੰਦੇ ਸਨ ਅਤੇ ਅੱਜ ਇਕਬਾਲ ਮੁਹੰਮਦ ਜੋ ਕਿ ਖਾਨ ਸਾਹਿਬ ਦੇ ਪਿਤਾ ਉਹਨਾਂ ਦਾ ਦਿਹਾਂਤ ਹੋ ਗਿਆ ਉਹਨਾਂ ਦਾ ਕਫਨ ਦਫਾ ਉਹਨਾਂ ਦਾ ਜੱਦੀ ਪਿੰਡ ਬੰਡਾਲ ਵਿੱਚ ਹੀ ਕੀਤਾ ਗਿਆ ਅਤੇ ਦੱਸਿਆ ਜਾਂਦਾ ਕਿ 17 ਦਿਨ ਪਹਿਲਾਂ ਖਾਨ ਸਾਹਿਬ ਦੀ ਮਾਤਾ ਪਰਵੀਨ ਬੇਗਮ ਦਾ ਵੀ ਦਿਹਾਂਤ ਹੋ ਗਿਆ ਸੀ ਅਤੇ 17 ਦਿਨਾਂ ਦੇ ਵਿੱਚ ਦੋਨੇ ਮਾਤਾ ਪਿਤਾ ਨੂੰ ਦਿਹਾਂਤ ਨੂੰ ਲੈ ਕੇ ਖਾਨ ਸਾਹਿਬ ਕਾਫੀ ਦੁਖੀ ਦਿਖਾਈ ਦੇ ਰਹੀ ਸੀ ਅਤੇ ਉਹਨਾਂ ਨੇ ਵੀ ਕਿਹਾ ਕਿ ਇਹ ਜੋ ਮਰਨਾ ਪਾਣਾ ਵਰਤੇ ਕਿਸੇ ਨਾ ਨਾ ਵਰਤੇ ਕਿਉਂਕਿ ਮਾਤਾ ਪਿਤਾ ਦਾ ਸਾਥ ਛੱਡ ਜਾਣਾ 17 ਦਿਨਾਂ ਦੀ ਬਹੁਤ ਹੀ ਇੱਕ ਦੁਖਦਾਈ ਕਮਰ ਹੈ ਜਿਸ ਨੂੰ ਲੈ ਕੇ ਸਚਨ ਉਹਜਾ ਜੀ ਖਾਨ ਕਬਲ ਖਾਨ ਅਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਖਾਨ ਸਾਹਿਬ ਦਾ ਦੁੱਖ ਸਾਂਝਾ ਕਰਨ ਲਈ ਆਏ ਇਸ ਸਮੇਂ ਖਾਨ ਸਾਹਿਬ ਨੇ ਕੀ ਕਿਹਾ ਔਰ ਉਹਨਾਂ ਤੋਂ ਹੀ ਸੁਣਦੇ ਹਾਂ ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲਿਓ ਮੀਡੀਆ ਵਾਲਿਓ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਅਸੀਂ ਆਪਣੀ ਮਾਂ ਅਸੀਂ ਆਪਣਾ ਕਬਰ ਤੇ ਜਿਹੜੀ ਹੈ ਭਾਜੀ ਇਹ ਵੀ ਇੱਥੇ ਭੇਜਣ ਲੱਗੇ ਆ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਸਾਰਿਆਂ ਨੇ ਇੱਥੇ ਜਾਣਾ ਸੋ ਇਸ ਕਰਕੇ ਸੋ ਇਸ ਕਰਕੇ ਬਣਾਓ ਤੁਸੀਂ ਮੋਰਨ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਬਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਇਕੱਠੇ ਹੋਣ ਜਾ ਰਹੇ ਅੱਜ ਅੱਲਾ ਨੇ ਉਹਨਾਂ ਨੂੰ ਇਕੱਠਾ ਕਰ ਦਿੱਤਾ ਅੱਜ ਕੱਲੇ-ਕੱਲੇ ਰਹਿ ਨਹੀਂ ਸਕੇ ਕੱਲੇ-ਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਹੀ ਰਾਂਝਾ ਲੈਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾਪੇ ਮਾਪੇ ਜਿਹਨਾਂ ਨੇ ਇਸ਼ਕ ਇਹ ਹੁੰਦਾ ਹੈ ਇਸ਼ਕ 15 ਦਿਨ ਮਿਲ ਨਹੀਂ ਗੱਡੇ 15 ਦਿਨ ਨਹੀਂ ਗੱਡੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾ ਬਾਕੀ ਮੈਨੂੰ ਮਾਫੀ ਦੇਉਂਦਾ ਰਹਿ ਆਤਮਾ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਤੁਹਾਨੂੰ ਨਾ ਨੜਾਉਂਦਾ ਸੀ ਐਦਾਂ ਦਾ ਕਰਕੇ ਸਿਰ ਮਾਰ ਕੇ ਨੜਾਇਆ ਅੱਜ ਜਿਵੇਂ ਆਪਣੇ ਬਾਪ ਨੂੰ ਇਦਾਂ ਇਦਾਂ ਸਿਰ ਮਾਰ ਕੇ ਦੜਾਇਆ 40 ਫੀਲਿੰਗ ਦਿੱਤਾ ਜਿੱਦਾਂ ਇੱਕ ਬੱਚੇ ਨੂੰ ਲੜਾਈ ਦਾ ਉਹ ਦੰਦਣਾ ਆਪਣੇ ਬਾਪ ਨੂੰ ਅਸੀਂ ਮੇਰੀ ਮੈਂ ਤੇ ਆਦਾ ਰਹੇ ਤੁਸੀਂ ਆਪਣੇ ਮਾ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਮਾ ਬਾਪ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਿਲਦੇ ਇਹ ਕਦੀ ਨਹੀਂ ਆਵੇ ਦੁਆਰਾ ਮੈਂ ਨਹੀਂ ਆਪਣੇ ਮਾਪਿਆਂ ਦਾ ਖਿਆਲ ਰੱਖਉਂਦੀ ਸੀ ਉਹ ਕਦੀ ਮੈਨੂੰ ਕਦੀ ਉੱਚੀ ਵਾਲਾ ਬੋਲੋ ਮੈਨੂੰ ਉੱਚੀ ਵਾਲਾ ਬੋਲੋ ਜਿਗਰਾ ਬਣਾਉਣਾ ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਬਣ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਪਿਆਂ ਦੇ ਹਕੂਕ ਬਿਆਨ ਕਰਦਾ ਐ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਉਹ ਨੂੰ ਕੌਣ ਇਤਰਾਗੀ ਨਹੀਂ ਹੋ ਸਕਦੀ ਕਦੀ ਜਿਨੇ ਆਪਣੇ ਮਾਵਾਬ ਨੂੰ ਜਿਨੇ ਆਪਣੇ ਮਾਵਾਬ ਦਾ ਦਰਸ਼ਨ ਨਹੀਂ ਲਿਆ ਕੀਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਸਿੱਖੜੇ ਇੰਨਾ মিডিਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਬਣਿਆ ਉਹਨਾਂ ਨੇ ਖੰਡੀ ਹਵਾ ਲਈ ਆ ਉਹਨਾਂ ਦੀਆਂ ਸੀਸਾ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਹੈ ਤਾਂ ਕਰਕੇ ਮਨਿਸਟਰ ਹੈ ਤਾਂ ਕਰਕੇ ਮੰਤਰੀ ਹੈ ਆ ਸਾਡਾ ਬਾਵਾ ਸ਼ਹਿਜ਼ਾਦਾ ਆ ਸ਼ਾਨਦਾਰ ਲੋਕ ਪਿਆ ਸਾਡਾ ਜਿਨੇ ਸਾਨੂੰ ਜੰਮਿਆ ਤੁਸੀਂ ਇੰਨੇ ਇਜ਼ਤ ਕਰਦੇ ਹੋ ਪੋਡਕਾਸਟਾਂ ਦੇਖਦੇ ਹੋ ਇੰਨਾ ਕੁਝ ਦੇਖਦੇ ਆ ਵੀ ਖਾਨ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾ ਕੀਤੇ ਹੋ ਉਹ ਕੀ ਕਰਿਓ ਇਹ ਇਹਨਾਂ ਦੇ ਦਿੱਤੇ ਇੱਕ ਹੋ ਭਈਆ ਬਾਮ ਮਿਲਿਓ ਇਹਨਾਂ ਮੈਂ ਗੱਲਾਂ ਕਰਕੇ ਚੱਲ ਜਾਂਦੇ ਮਿੱਟੀ ਦੇ ਨਾਲ ਆਪਣੀ ਮਾਂ ਨੂੰ ਟਾਈਮ ਦੇ ਦਿਓ ਆਪਣੇ ਬਾਪ ਨੂੰ ਟਾਈਮ ਦੇ ਦਿਓ ਦੁਆਰਾ ਨਹੀਂ ਮਿਲਦੇ ਕਿ ਨਹੀਂ ਦਿੰਦੇ ਤੁਹਾਨੂੰ ਬੋਤਾ ਦੀ ਆਪਣੇ ਬਾਪ ਨੂੰ ਕਿੱਦਾਂ ਦਫਨਾਉਣਾ ਦੋ ਨਾ ਨਹੀਂ ਮਰਦੀ ਜਿੰਦਗੀ ਜਿਗਰੀ ਕਦੀ ਵੀ ਅਣਗਿਆਲੀ ਨਾ ਕਰਿਓ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਆਵਦੀ ਕਦਰ ਕਰਿਆ ਕਰੋ ਭਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਇਕੱਲੇ ਹੋ ਕੇ ਬਹਿ ਗਏ ਆਪਣੇ ਬਾਪ ਕਰ ਦਿਓ ਜੀ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਆ ਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਪੇ ਵਾਸਤੇ ਦੁਆ ਕਰੋ ਮਾਪੇ ਵਾਸਤੇ ਦੁਆ ਕਰੋ ਕਦੀ ਵੀ ਮਾਪੇ ਨੂੰ ਸ਼ਮਸ਼ਾਨ ਘਟੋ ਕਦੀ ਵੀ ਮਾਪਾ ਬਾਬ ਫਿਰਦਾ ਸ਼ਰਮਾਦ ਵੀ ਉਹ ਜਾਣੇ ਵੀ ਜਾਈ ਦੇ ਕਿਤੇ ਵੀ ਬਾਕੀ ਹੁਣ ਸਾਡੇ ਅਸੀਂ ਅੱਭੇ ਨੂੰ ਤੋਂ ਕੋਣ ਲੱਗੇ ਆ ਜੀ ਆਖਰੀ ਬਸ ਮਾਫ ਕਰਿਓ ਬੋਲੇ ਜਾਂਦੇ ਪਰ ਆਪਣੇ ਮਾਪਾ ਬਾਬ ਦੀ ਗਦਰ ਕਰਉਂਗੀ